ਚੇਨਈ ਟੈਸਟ ਦੇ ਦੂਜੇ ਦਿਨ ਤੇਜ਼ ਗੇਂਦਬਾਜ਼ Jasprit Bumrah ਦੀ ਅਗਵਾਈ ਵਾਲੇ ਭਾਰਤੀ ਗੇਂਦਬਾਜ਼ਾਂ ਦੇ ਸਾਹਮਣੇ ਬੰਗਲਾਦੇਸ਼ ਦੇ ਬੱਲੇਬਾਜ਼ ਤਾਸ਼ ਦੇ ਪੱਤਿਆਂ ਵਾਂਗ ਬਿਖਰ ਗਏ। ਇਸ ਦਾ ਨਤੀਜਾ ਇਹ ਨਿਕਲਿਆ ਕਿ ਐਮ.ਏ. ਚਿਦੰਬਰਮ ਸਟੇਡੀਅਮ 'ਚ ਦਿਨ ਦਾ ਖੇਡ ਖਤਮ ਹੋਣ ਤੇ ਟੀਮ ਇੰਡੀਆ ਨੇ 308 ਦੌੜਾਂ ਦੀ ਲੀਡ ਲੈ ਕੇ ਟੈਸਟ ਤੇ ਆਪਣੀ ਪਕੜ ਮਜ਼ਬੂਤ ਕਰ ਲਈ ਹੈ। ਬੁਮਰਾਹ ਨੇ 50 ਦੌੜਾਂ ਦੇ ਕੇ 4 ਵਿਕਟਾਂ ਲਈਆਂ, ਜਦੋਂ ਕਿ ਮੁਹੰਮਦ ਸਿਰਾਜ, ਆਕਾਸ਼ਦੀਪ ਅਤੇ ਰਵਿੰਦਰ ਜਡੇਜਾ ਨੇ 2-2 ਵਿਕਟਾਂ ਲੈ ਕੇ ਬੁਮਰਾਹ ਦਾ ਪੂਰਾ ਸਾਥ ਦਿੱਤਾ। ਭਾਰਤ ਦੀਆਂ 376 ਦੌੜਾਂ ਦੇ ਜਵਾਬ ਵਿੱਚ ਬੰਗਲਾਦੇਸ਼ ਦੀ ਪਹਿਲੀ ਪਾਰੀ ਸਿਰਫ 150 ਦੌੜਾਂ ਤੇ ਹੀ ਸਿਮਟ ਗਈ। ਭਾਰਤ ਨੇ ਪਹਿਲੀ ਪਾਰੀ ਵਿੱਚ 227 ਦੌੜਾਂ ਦੀ ਲੀਡ ਲੈ ਲਈ। ਦੂਜੇ ਦਿਨ ਦੀ ਖੇਡ ਖਤਮ ਹੋਣ ਤੱਕ ਮੇਜ਼ਬਾਨ ਟੀਮ ਨੇ ਦੂਜੀ ਪਾਰੀ ਵਿੱਚ 3 ਵਿਕਟਾਂ ਤੇ 81 ਦੌੜਾਂ ਬਣਾ ਲਈਆਂ। ਸ਼ੁਭਮਨ ਗਿੱਲ 33 ਅਤੇ ਰਿਸ਼ਭ ਪੰਤ 12 ਦੌੜਾਂ ਬਣਾ ਕੇ ਕਰੀਜ਼ ਤੇ ਮੌਜੂਦ ਰਹੇ। ਹਾਲਾਂਕਿ ਦੂਜੀ ਪਾਰੀ ਵਿੱਚ ਭਾਰਤੀ ਟੀਮ ਦੀ ਸ਼ੁਰੂਆਤ ਖਰਾਬ ਰਹੀ। ਸਕੋਰਬੋਰਡ ਤੇ 28 ਦੌੜਾਂ ਜੋੜਨ ਤੱਕ ਦੋਵੇਂ ਸਲਾਮੀ ਬੱਲੇਬਾਜ਼ ਪੈਵੇਲੀਅਨ ਪਰਤ ਗਏ। ਕਪਤਾਨ rohit sharma ਨੇ 5 ਦੌੜਾਂ ਅਤੇ ਯਸ਼ਸਵੀ ਜੈਸਵਾਲ ਨੇ 10 ਦੌੜਾਂ ਬਣਾਈਆਂ। ਗਿੱਲ ਨੇ virat kohli ਨਾਲ ਸਾਵਧਾਨੀ ਨਾਲ ਬੱਲੇਬਾਜ਼ੀ ਕੀਤੀ ਅਤੇ ਤੀਜੇ ਵਿਕਟ ਲਈ 39 ਦੌੜਾਂ ਬਣਾਈਆਂ, ਪਰ ਵਿਰਾਟ 17 ਦੌੜਾਂ ਬਣਾ ਕੇ ਪੈਵੇਲੀਅਨ ਪਰਤ ਗਏ। ਇਸ ਤੋਂ ਪਹਿਲਾਂ ਭਾਰਤ ਨੇ 6 ਵਿਕਟਾਂ ਤੇ 339 ਦੌੜਾਂ ਤੋਂ ਦੂਜੇ ਦਿਨ ਦੀ ਸ਼ੁਰੂਆਤ ਕੀਤੀ ਅਤੇ ਸਿਰਫ 37 ਦੌੜਾਂ ਜੋੜ ਕੇ ਆਪਣੀ ਬਾਕੀ 4 ਵਿਕਟਾਂ ਗੁਆ ਦਿੱਤੀਆਂ। ਰਵੀਚੰਦਰਨ ਅਸ਼ਵਿਨ ਦੀ ਸ਼ਾਨਦਾਰ ਪਾਰੀ 113 ਦੌੜਾਂ ਤੇ ਸਮਾਪਤ ਹੋ ਗਈ। ਦੂਜੇ ਦਿਨ ਵੀ ਸਿਰਫ 11 ਦੌੜਾਂ ਹੀ ਜੋੜ ਸਕਿਆ। ਰਵਿੰਦਰ ਜਡੇਜਾ 86 ਦੌੜਾਂ ਬਣਾ ਕੇ ਆਊਟ ਹੋ ਗਏ। ਬੰਗਲਾਦੇਸ਼ ਲਈ ਹਸਨ ਮਹਿਮੂਦ ਨੇ 83 ਦੌੜਾਂ ਦੇ ਕੇ 5 ਵਿਕਟਾਂ ਲਈਆਂ, ਜਦਕਿ ਤਸਕੀਨ ਅਹਿਮਦ ਨੇ 3 ਵਿਕਟਾਂ ਲਈਆਂ। Bureau report, ABP Sanjha.